ਮੈਂ ਕਿਹਾ ਉਹ ਕਰ ਸਕਣ ਤਾਂ ਠੀਕ ਆ। ਅਗਰ ਮੈਂ ਪੁੱਛ ਲਾਂ ਕਿ ਤੁਹਾਡੀਆਂ ਔਰਤਾਂ ਕੋਲ ਇੰਨਾ ਗਹਿਣਾ ਕਿੱਥੋਂ ਆ ਗਿਆ, ਤੁਸੀਂ ਰੋਜ਼ ਪੁੱਛਦੇ ਹੋ ਕਾਂਗਰਸ ਨੂੰ ਕਿ ਤੁਹਾਡੇ ਜਿਹੜੇ ਕੇਸ ਨੇ, ਆਮਦਨ ਤੁਹਾਡੀ ਘੱਟ ਆ, ਤੁਹਾਡੇ ਸਰੋਤ ਜਿਹੜੇ ਡੀਏ ਦਾ ਕੇਸ, ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ ਬਣਾਇਆ ਜਾ ਰਿਹਾ, ਰੋਜ਼ ਕਾਂਗਰਸ ਨੂੰ ਪੁੱਛਦੇ ਕਿ ਤੁਸੀਂ ਪੈਸੇ ਕਿੱਥੋਂ ਲੈ ਕੇ ਆਏ। ਤੇ ਮੈਂ ਸਿਰਫ ਇੰਨਾ ਹੀ ਪੁੱਛਿਆ ਭਗਵੰਤ ਨੂੰ ਕਿ ਤੁਹਾਡੇ ਕੋਲ ਸੋਨਾ ਕਿੱਥੋਂ ਇੰਨਾ ਆ ਗਿਆ, ਕਿਉਂਕਿ ਇਹਦੇ ਐਫੀਡੇਵਿਟ ਵਿੱਚ ਤਾਂ ਨੌਂ ਤੋਲੇ ਸੋਨਾ ਸੀਗਾ। ਇਹ ਪੁਲਿਸ ਵਾਲੇ ਮੈਨੂੰ ਕਿਹਾ ਉੱਥੇ ਫੁੱਲ ਕੁਐਸਚਨਿੰਗ ਐਸਆਈਟੀ ਦਾ ਮਤਲਬ ਸੀਗਾ ਮੈਨੂੰ ਡਰਾਉਣਾ ਧਮਕਾਉਣਾ ਕਿ ਮੁੱਖ ਮੰਤਰੀ ਜਾਂ ਸਰਕਾਰ ਦੇ ਖਿਲਾਫ ਬੋਲਣ ਦਾ ਹਸ਼ਰ ਤੈਨੂੰ ਭੁਗਤਣਾ ਪਵੇਗਾ, ਤੇ ਮੈਂ ਭੁਗਤਿਆ ਵਾ। ਨਾਭਾ ਜੇਲ੍ਹ ਚਲੇ ਗਏ ਜੀ। ਤੁਸੀਂ ਕਦੀ ਸੁਣਿਆ ਕਿਸੇ ਬੈੱਡਰੂਮ ਦੇ ਅੰਦਰ ਸੀਸੀਟੀਵੀ ਲੱਗਦਾ ਹੋਏਗਾ? ਮੇਰੀ ਬੈਰਕ ਦੇ ਅੰਦਰ ਇੱਕ ਤਾਂ ਕੈਮਰਾ ਮੇਰਾ ਕੰਪਾਊਂਡ ਸੀ ਬਾਹਰ ਬੈਰਕ ਦਾ, ਉੱਥੇ ਲਾਇਆ ਸੀਸੀਟੀਵੀ ਤਾਂ ਕਿ ਦੇਖ ਸਕਣ ਕਿ ਮੈਂ ਕੀ ਕਰ ਰਿਹਾ ਦਿਨ ਨੂੰ। ਇੱਥੋਂ ਤੱਕ ਦੇ ਗੋਟ, ਕੀ ਕਹਿੰਦੇ ਹੁੰਦੇ, ਸੈਡਿਸਟਿਕ ਪਲੇਜਰ ਡਰਾ ਕਰ ਰਹੇ ਸੀ ਇੱਥੇ ਬੈਠੇ ਚੰਡੀਗੜ੍ਹ ਵਿੱਚ ਰਾਜ ਕਰਨ ਵਾਲੇ। ਸ਼ਰਮ ਆਉਣੀ ਚਾਹੀਦੀ ਉਹਨਾਂ ਨੂੰ ਵੈਸੇ। They wanted to see me ਕਿ ਮੈਂ ਅੰਦਰ ਕੀ ਕਰ ਰਿਹਾ ਸੀ, ਰੋਟੀ ਕਿੱਦਾਂ ਖਾਣਾ ਵਾਂ, ਉੱਠਦਾ ਬੈਠਦਾ ਕਿੱਦਾਂ ਵਾਂ। ਅਗਰ ਇਹਨਾਂ ਦਾ ਵੱਸ ਚੱਲਦਾ ਸ਼ਾਇਦ ਬਾਥਰੂਮ ਦੇ ਵਿੱਚ ਵੀ ਕੈਮਰਾ ਲਾਉਂਦੇ ਆ। ਔਰ ਸੋਲਿਟਰੀ ਕਨਫਾਈਨਮੈਂਟ ਵਿੱਚ ਰਿਹਾ ਚਾਰ ਮਹੀਨੇ ਮੈਂ। ਮੈਂ ਕਿਸੇ ਨੂੰ ਮਿਲ ਨਹੀਂ ਸੀ ਸਕਦਾ ਜੇਲ੍ਹ ਦੇ ਵਿੱਚ, ਕੋਈ ਮੇਰੇ ਕੋਲ ਆ ਨਹੀਂ ਸੀ ਸਕਦਾ। ਹਰ ਇੱਕ ਮੇਰਾ ਗੇਟ ਬਾਹਰਲਾ, ਸਾਰੀ ਬੈਰਕ ਜਿਹੜੀ ਖਾਲੀ ਕਰਾ ਕੇ ਮੈਂ ਸਿਰਫ ਕੱਲਾ ਸੀਗਾ ਅੰਦਰ। ਮੈਨੂੰ ਟੀਵੀ ਨਹੀਂ ਸੀ ਦਿੰਦੇ, ਮੈਨੂੰ ਅਖਬਾਰਾਂ ਨਹੀਂ ਸੀ ਦਿੰਦੇ, ਕਈ ਦਿਨ ਮੈਨੂੰ ਉਦਾਂ ਹੀ ਰੱਖਿਆ। ਪਰ ਚਲੋ ਇਸ ਗੱਲ ਦਾ ਵੀ ਮੈਨੂੰ ਕੋਈ ਰੰਜ ਨਹੀਂਗਾ ਯਾਰ, ਕੋਈ ਗੱਲ ਨਹੀਂ ਗੀ। ਕਹਿੰਦੇ ਆ ਸਰਕਾਰਾਂ ਇਦਾਂ ਕਰਦੀਆਂ ਹੁੰਦੀਆਂ, ਪਰ ਇਹ ਆਮ ਆਦਮੀ ਜਿਹੜੀ ਕਹਿੰਦੇ ਸੀ ਬਦਲਾਅ ਲੈ ਕੇ ਆਉਣਾ, ਇਹਨਾਂ ਤੋਂ ਤਾਂ ਉਮੀਦ ਨਹੀਂ ਸੀ। ਚਲੋ ਬਾਕੀ ਕਰ ਲੈਂਦੇ ਤਾਂ ਕੋਈ ਗੱਲ ਨਹੀਂ ਸੀਗੀ, ਪਰ ਇਹਨਾਂ ਨੇ ਉਹਨਾਂ ਦਾ ਰਿਕਾਰਡ ਤੋੜ ਕੇ ਇਹ ਇੱਕੋ ਹੀ ਮਾਮਲੇ ਵਿੱਚ ਚੌਥੀ ਵਾਰੀ ਮੈਂ ਇੰਪਲੀਕੇਟ ਹੋਇਆ ਵਾਂ। ਤੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਫਿਰ ਮੈਨੂੰ ਬੇਲ ਮਿਲ ਗਈ ਹਾਈ ਕੋਰਟ ਤੋਂ। ਫਿਰ ਬੇਲ ਤੋਂ ਪਹਿਲਾਂ ਹੀ ਇੱਕ ਐਡਾ ਫਾਲਸ ਕੇਸ ਘੜਿਆ, ਜਿਹੜੀ ਐਫ ਆਈ ਆਰ ਹੁਣ ਦਰਜ ਕੀਤੀ ਸੁਭਾਨਪੁਰ ਦੇ ਵਿੱਚ, ਕਿ ਜੀ ਇਹਨਾਂ ਨੇ ਵਿਟਨੈਸ ਜਿਹੜਾ ਬਣਿਆ ਮੇਰੇ ਖਿਲਾਫ, ਉਹਨੂੰ ਇਹਨਾਂ ਨੇ ਡਰਾਇਆ ਤੇ ਧਮਕਾਇਆ। ਉਹ ਕਹਿੰਦੇ ਚੋਰ ਜਿਹੜਾ ਨਾ ਉਹ ਕੋਈ ਨਾ ਕੋਈ ਜ਼ਰੂਰ ਛੱਡ ਜਾਂਦਾ ਵਾ, ਕਮਜ਼ੋਰੀ ਛੱਡ ਜਾਂਦਾ, ਕੋਈ ਨੁਕਤਾ ਛੱਡ ਜਾਂਦਾ ਚੋਰੀ ਕਰਨ ਤੋਂ ਬਾਅਦ। ਜਿਹੜੀ ਐਫ ਆਈ ਆਰ ਮੇਰੇ ਖਿਲਾਫ ਦਰਜ ਕੀਤੀ, ਧਿਆਨ ਕਰਿਓ ਜ਼ਰਾ ਚੰਗੀ ਤਰ੍ਹਾਂ ਨਾਲ, ਮੇਰੇ ਖਿਲਾਫ ਸੀਗੀ ਇੱਕ ਸੌ ਪਚਾਨਵੇਂ ਧਾਰਾ ਲਾਈ, ਇੱਕ ਸੌ ਪਚਾਨਵੇਂ ਏ ਸ਼ਾਇਦ, it is ਕਿ threat threat threatening witnesses to make to make to give false evidence. ਤੇ ਜਦੋਂ ਮੇਰੇ ਖਿਲਾਫ ਐਫ ਆਈ ਆਰ ਦਰਜ ਕਰ ਰਹੇ ਹੈਗੇ ਆ, ਉਹ ਕੰਪਲੇਂਟ ਲਈ ਜਿਹੜੀ ਉਸ ਬੰਦੇ ਦੀ ਵਿਟਨੈਸ ਦੀ ਘਰਵਾਲੀ ਤੋਂ ਪੰਦਰਾਂ ਨਵੰਬਰ ਪੰਦਰਾਂ ਦਸ ਤੇ ਬਾਈ ਦਸ ਨੂੰ, ਉਹ ਗਵਾਹ ਹੀ ਨਹੀਂ ਸੀਗਾ। ਉਹ ਜਿਹੜਾ ਗਵਾਹ ਬਣਦਾ ਵਾ ਉਹ ਅਕਿਊਜ਼ ਸੀਗਾ। ਇਹ ਬੰਦਾ ਜਿਹੜਾ ਮੇਰੇ ਖਿਲਾਫ ਬੇਦਮਾਫ ਗਵਾਹ ਬਣਾਇਆ ਨਾ, ਮੈਂ ਉਹਦਾ ਨਾਮ ਵੀ ਨਹੀਂ ਲੈਣਾ ਚਾਹੁੰਦਾ, you know that, ਦਸ ਸਾਲ ਕੈਦ ਕੱਟ ਕੇ ਆਇਆ ਸੀਗਾ ਹੁਣੇ। ਛੇ ਕਿਲੋ ਹੀਰੋਇਨ ਦੀ ਉਹਦੀ ਰਿਕਵਰੀ ਹੁਣੇ ਹੋਈ ਆ ਤਿੰਨ ਮਹੀਨੇ ਪਹਿਲਾਂ। ਕਪੂਰਥਲਾ ਦਾ ਸੀਆਈਏ ਸਟਾਫ ਨੇ ਤਿੰਨ ਮਹੀਨੇ ਪਹਿਲਾਂ ਉਹਦੇ ਕੋਲ ਛੇ ਕਿਲੋ ਹੀਰੋਇਨ ਬਰਾਮਦ ਕੀਤੀ ਆ।
ਬਾਈ ਤੇਈ ਮੁਕੱਦਮੇ, ਅੱਠ ਦਸ ਐਨਡੀਪੀਐਸ ਦੇ, ਸੋਲਾਂ ਸਤਾਰਾਂ ਐਕਸਾਈਜ਼ ਦੇ, ਸ਼ਰਾਬ ਦੇ ਮੁਕੱਦਮੇ, ਜੇਲ੍ਹ ਵਿੱਚ ਬੈਠਾ ਸੀ ਬੰਦਾ, ਦੋ ਹਜ਼ਾਰ ਅਠਾਰਾਂ ਉੱਨੀ ਦਾ ਜੇਲ੍ਹ ਵਿੱਚ ਬੈਠਾ ਵਾ ਉਹ, ਤੇ ਉਹਨੂੰ ਮੇਰੇ ਖਿਲਾਫ ਕਹਿੰਦੇ ਜੀ ਗਵਾਹ। ਜਿਹੜੀ ਤਰੀਕ ਨੂੰ ਮੇਰੇ ਖਿਲਾਫ ਇਹ ਲੈ ਰਹੇ ਨੇ, ਐਫ ਆਈ ਆਰ ਵਿੱਚ ਡਿਟੇਲਸ ਲਿਖ ਰਹੇ ਨੇ ਕਿ ਉਹਦੇ ਘਰ ਵਿੱਚ ਡਰਾਇਆ, ਗੋਲੀਆਂ ਚਲਾਈਆਂ, ਡਰਾਇਆ, ਉਹ ਗਵਾਹ ਹੀ ਨਹੀਂ ਸੀਗਾ। ਮਤਲਬ ਪੰਦਰਾਂ ਦਿਨ ਪਹਿਲਾਂ ਪੁਲਿਸ ਨੇ ਪਲਾਨ ਕਰ ਲਿਆ ਸੀਗਾ, ਭੁੱਲ ਗਏ ਕਰਦੇ ਕਰਦੇ, ਬਦਲਾਖੋਰੀ ਦੇ ਵਿੱਚ ਇੰਨੀ ਨਫ਼ਰਤ ਦੀ ਭਾਵਨਾ ਨਾਲ ਕੰਮ ਕਰਦੇ ਭੁੱਲ ਗਏ ਕਿ ਉਹ ਤਾਂ ਵਿਟਨੈਸ ਹੀ ਨਹੀਂਗਾ। ਪਹਿਲਾਂ ਹੀ ਸਾਰੀ ਕਹਾਣੀ ਕੰਟੋਰਟ ਕਰਕੇ ਰੱਖੀ ਸੀਗੀ। ਇਹ ਉਹਨਾਂ ਦਾ ਪ੍ਰੀ ਮੈਡੀਟੇਟਿਡ ਔਰ ਪ੍ਰੀ ਪਲਾਨਡ ਸਟੋਰੀ ਸੀ ਕਿ ਜਿੱਦਣ ਹਾਈ ਕੋਰਟ ਤੋਂ ਬੇਲ ਮਿਲੂਗੀ, ਉਦਣ ਅਸੀਂ ਇਹ ਕੇਸ ਦੁਬਾਰਾ ਨਵਾਂ ਰਜਿਸਟਰ ਕਰਾਂਗੇ। ਤਿੰਨ ਵਜੇ ਸਵੇਰੇ ਸੁਭਾਨਪੁਰ ਥਾਣੇ ਵਿੱਚ ਚਾਰ ਨਵੰਬਰ ਦਸੰਬਰ ਚਾਰ ਜਨਵਰੀ, ਜਿੱਦਣ ਮੈਨੂੰ ਬੇਲ ਦਿੰਦਾ ਹਾਈ ਕੋਰਟ, ਉਦੋਂ ਉਹ ਤੋਂ ਕਰਕੇ ਤੇ ਮੈਨੂੰ ਅਰੈਸਟ ਕਰਕੇ ਕਪੂਰਥਲੇ ਲੈ ਗਏ। ਔਰ ਜਿਹੜਾ ਮੈਂ ਕਹਿ ਰਿਹਾ ਸੀਗਾ, ਦੇਖੋ ਕਿੱਡੀ ਵੱਡੀ ਗੱਲ ਗਲਤ ਕੀਤੀ ਆ, ਇਹ ਸਾਬਤ ਹੋ ਜਾਣੀ, ਇਹ ਰਹਿਣਾ ਨਹੀਂਗਾ ਕੁਝ ਵੀ। ਜਿਹੜਾ ਮੇਰੇ ਖਿਲਾਫ ਕੇਸ ਬਣਾਇਆ ਇਹਨਾਂ ਨੇ, ਨਹੀਂ ਉਹ ਟਿਕਣਾ। ਮੈਂ ਲੜੂੰਗਾ, ਇਸ ਕਰਕੇ ਲੜੂੰ, ਮੈਂ ਕੋਈ ਕਿਸੇ ਨਾਲ ਬਦਲਾ ਖੋਰੀ ਕਰਨ ਵਾਸਤੇ ਨਹੀਂ ਲੜੂੰਗਾ। ਮੈਂ ਲੜੂੰਗਾ ਤਾਂ ਕਿ ਹੋਰ ਕੋਈ ਬੇਗੁਨਾਹ ਇਹ ਕੰਮ ਨਾ ਝੱਲੇ। ਤੁਹਾਨੂੰ ਪਤਾ ਵਾ ਕਿ ਜਿਹੜਾ ਵਿਟਨੈਸ ਮੇਰੇ ਖਿਲਾਫ ਖੜਾ ਕੀਤਾ ਗਿਆ, ਜਿਹਦਾ ਮੈਂ ਤੁਹਾਨੂੰ ਦੱਸਦਾ ਹਾਰਡਨਡ ਕ੍ਰਿਮੀਨਲ, ਹਾਰਡਨਡ, ਮਾਫ ਕਰਨਾ, ਉਹਦੇ ਚਿਹਰਾ ਵੀ ਦੱਸ ਰਿਹਾ ਸੀਗਾ, hardened criminal, they try to show it show him to me. Hardened criminal ਤੋਂ ਸਟੇਟਮੈਂਟ ਲੈ ਕੇ ਮੇਰੇ ਖਿਲਾਫ ਕਹਿੰਦੇ ਜੀ ਇਹਨੇ ਦੋ ਹਜ਼ਾਰ ਪੰਦਰਾਂ ਚ ਖਹਿਰੇ ਨੇ ਮੈਨੂੰ ਸੋਨੇ ਦਾ ਬਿਸਕੁਟ ਦਿੱਤਾ ਸੀ। That is the that is the only recovery in the N D P S case against me. ਪੰਦਰਾਂ ਚ ਸੋਨੇ ਦਾ ਬਿਸਕੁਟ ਖਹਿਰੇ ਨੇ ਉਹਨੂੰ ਦਿੱਤਾ ਸੀ। ਜੱਜ ਸਾਹਿਬ ਨੇ, ਹਾਈ ਕੋਰਟ ਨੇ ਬਹਿਸ ਵਿੱਚ ਪੁੱਛਿਆ, ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਖਹਿਰਾ ਜਿਹੜਾ ਵਾ ਉਹ ਤੁਹਾਡੇ ਡਰੱਗ ਕਾਰਟਲ ਤੋਂ, ਤੁਹਾਡੇ ਗੈਂਗ ਤੋਂ ਪੈਸੇ ਕਮਾਉਂਦਾ, ਡਰੱਗ ਮਨੀ ਕਮਾਉਂਦਾ ਵਾ। ਜੇ ਉਹ ਕਮਾਉਂਦਾ ਤੇ ਉਹਨੇ ਫਿਰ ਇਸ ਬੰਦੇ ਨੂੰ ਆਪਣੇ ਘਰ ਬੁਲਾ ਕੇ ਸੋਨੇ ਦਾ ਬਿਸਕਟ ਕਿਉਂ ਦਿੱਤਾ ਉਲਟਾ? ਫਿਰ ਤਾਂ ਲੈਣਾ ਚਾਹੀਦਾ ਸੀ ਬਿਸਕੁਟ। ਇਹ ਆਬਜ਼ਰਵੇਸ਼ਨ ਕੋਰਟ ਵਿੱਚ ਆਨਰੇਬਲ ਜੱਜ ਸਾਹਿਬ ਨੇ ਕੀਤੀ ਆ। ਆਹ ਰਿਕਵਰੀ ਮੇਰੇ ਖਿਲਾਫ, ਤੁਹਾਡਾ ਖਿਆਲ ਹੈ ਰਿਕਵਰੀ ਟਿਕ ਜਾਊਗੀ? ਉਸ ਨੂੰ ਮੁੜ ਕੇ ਬਾਅਦ ਵਿੱਚ ਵਾਅਦੇ ਮਾਫ ਗਵਾਹ ਬਣਾ ਲਿਆ ਉਸ ਬੰਦੇ ਨੂੰ ਆਪਣਾ। ਮਤਲਬ ਬਾਈ ਮੁਕੱਦਮਿਆਂ ਵਾਲੇ ਬੰਦੇ ਨੂੰ, ਜਿਹਦੇ ਤੇ ਛੇ ਕਿਲੋ ਹੀਰੋਇਨ ਮਿਲਦੀ ਆ, ਮੇਰੇ ਖਿਲਾਫ ਵਰਤ ਕੇ ਉਸੇ ਦਿਨ ਜਲਦੀ ਦੇ ਨਾਲ ਉਹਨੂੰ ਉੱਥੋਂ ਇਮਿਊਨਿਟੀ ਦਵਾਤੀ, ਮਤਲਬ ਕਿ ਉਹਨੂੰ ਇਸ ਮੁਕੱਦਮੇ ਚੋਂ ਬਰੀ ਕਰਾਤਾ। ਅੱਛਾ ਸੁਣੋ ਹੁਣ, ਜਦੋਂ ਮੇਰੇ ਇਹ ਦੋ ਹਜ਼ਾਰ ਪੰਦਰਾਂ ਚ ਇਸ ਬੰਦੇ ਦਾ ਕੱਢਿਆ, ਉਹਨਾਂ ਨੇ ਜਿਮਨੀ ਪਾਈ ਸੀ ਕੋਈ ਪੁਲਿਸ ਨੇ ਦੋ ਹਜ਼ਾਰ ਪੰਦਰਾਂ ਦੇ ਕੇਸ ਵਿੱਚ ਜਿਮਨੀ ਪਾਈ ਸੀ ਕਿ ਅਸੀਂ ਅੱਧਾ ਕਿਲੋ ਹੀਰੋਇਨ, ਇਹ ਬੰਦਾ ਕਹਿ ਰਿਹਾ ਕਿ ਅੱਧਾ ਕਿਲੋ ਹੀਰੋਇਨ ਮੈਂ ਗੁਰਦੇਵ ਸਿੰਘ ਤੋਂ ਲਈ ਸੀ, ਤੇ ਪੰਦਰਾਂ ਤੋਂ ਲੈ ਕੇ ਤੇ ਤੇਈ ਤਾਈਂ, ਚੌਵੀ ਤਾਈਂ ਪੁਲਿਸ ਨੇ ਉਹਨੂੰ ਅਰੈਸਟ ਕਿਉਂ ਨਹੀਂ ਕੀਤਾ ਇਸ ਕੇਸ ਵਿੱਚ? ਜੇਲ੍ਹ ਵਿੱਚ ਸੀਗਾ, ਭਗੌੜਾ ਵੀ ਨਹੀਂ ਸੀਗਾ, ਜੇਲ੍ਹ ਵਿੱਚ ਸੀਗਾ, ਉਸ ਬੰਦੇ ਨੂੰ ਅਰੈਸਟ ਨਹੀਂ ਕੀਤਾ। ਪਹਿਲਾਂ ਮੈਨੂੰ ਅਰੈਸਟ ਕੀਤਾ, ਫਿਰ ਮੇਰੇ ਨਾਲ ਗੁਨਾਹਗਾਰ ਬਣਾਇਆ, ਫਿਰ ਉਹਦੇ ਕੋਲੋਂ ਪੈਸੇ ਦੇ ਕੇ, ਲਾਲਚ ਦੇ ਕੇ, ਝੂਠ ਬੋਲ ਕੇ, ਜਿਹਨੇ ਦਵਾਏ ਉਹ ਵੀ ਪਤਾ ਮੈਨੂੰ, ਉਹ ਸਹੀ ਟਾਈਮ ਤੇ ਦੱਸੂਗਾ ਮੈਂ।
ਉਹਨੂੰ ਧਮਕਾ ਕੇ, ਲਾਲਚ ਦੇ ਕੇ ਉਹਦੇ ਖਿਲਾਫ, ਮੇਰੇ ਖਿਲਾਫ ਬਿਆਨ ਲੈ ਲਿਆ ਕਿ ਮੈਂ ਸੋਨੇ ਦਾ ਬਿਸਕੁਟ ਜਿਹੜਾ ਖਹਿਰੇ ਨੇ ਮੈਨੂੰ ਦਿੱਤਾ ਸੀਗਾ। ਆਹ ਸਤਿਕਾਰਯੋਗ ਵੀਰੋ, ਭੈਣੋ ਤੇ ਭਰਾਓ ਤੇ ਪੰਜਾਬੀਓ, ਆਹ ਕਹਾਣੀ ਤੁੱਥ ਮੁੱਥ ਕਰਕੇ ਦੋ ਪਰਚੇ ਕਰਕੇ ਦਰਜ ਮੈਨੂੰ ਚਾਰ ਮਹੀਨੇ ਦੇ ਕਰੀਬ ਇਹਨਾਂ ਨੇ ਜੇਲ੍ਹ ਵਿੱਚ ਰੱਖਿਆ ਵਾ।